ਮਾਵਾਂ ਭੈਣਾਂ ਨੂੰ ਸ਼ੌਕ ਹੁੰਦਾ ਹੈ ਨੱਕ 'ਚ ਕੋਕਾ ਪਾਉਣ ਦਾ, ਕੰਨਾਂ 'ਚ ਵਾਲੀ, ਸੋਨੇ ਦਾ ਸ਼ੌਕ। ਹੁਣ ਇੰਨਾ ਜ਼ਿਆਦਾ ਮਹਿੰਗਾਈ ਹੋ ਗਈ, ਬਹੁਤ ਸਾਰੀਆਂ ਮਾਵਾਂ ਭੈਣਾਂ ਦੇ ਚਾਅ ਅਧੂਰੇ ਰਹਿ ਜਾਂਦੇ ਹੈ, ਨਹੀਂ ਪੈਸੇ ਇੰਨੇ। ਵੀਰੋ, ਜਦੋਂ ਵੋਟਾਂ 'ਚ ਖੜੇ ਹੁੰਦੇ ਆ, ਜਿਵੇਂ ਤੂੰ ਹੈ, ਤਾਂ ਪ੍ਰਾਪਰਟੀ ਦੱਸਣੀ ਪੈਂਦੀ ਹੈ ਸਾਰੀ, ਹਲਫੀਆ ਬਿਆਨ ਦੇਣਾ ਪੈਂਦਾ ਸਟਾਂਪ ਕਿ ਮੇਰੇ ਕੋਲ ਇੰਨੀਆਂ ਕਾਰਾਂ ਨੇ, ਇੰਨੀ ਮੇਰੇ ਘਰ ਦੀ ਕੀਮਤ ਹੈ, ਇੰਨੀ ਮੇਰੀ ਪ੍ਰਾਪਰਟੀ ਹੈ, ਇੰਨੇ ਮੇਰੇ ਕੋਲ ਜੇਵਰ ਨੇ, ਇੰਨੇ ਕੈਸ਼ ਨੇ। ਹਰਸਿਮਰਤ ਕੌਰ ਬਠਿੰਡੇ ਤੋਂ 2019 ਚ ਲੜੀ ਇਲੈਕਸ਼ਨ। ਵੀਰੋ, ਬਾਕੀ ਦਾ ਕਰੋੜਾਂ ਰੁਪਇਆ ਲਿਖੇ ਹੀ ਲਿਖਿਆ, ਜਿਹੜਾ ਡਿਕਲੇਅਰ ਕੀਤਾ ਸੋਨਾ, ਗੋਲਡ, ਗੋਲਡ ਵਾਲੇ ਖਾਨੇ 'ਚ ਕਿੰਨਾ ਸੋਨਾ ਲਿਖਿਆ? ਗੋਲਡ ਵਾਲੇ ਖਾਨੇ 'ਚ ਕਿ ਮੇਰੇ ਕੋਲ ਸੋਨਾ ਕਿੰਨਾ ਹੈ? 23.5 ਕਿਲੋ। ਗਰੀਬਾਂ ਦੇ ਘਰੇ ਇੰਨੇ ਦਾਣੇ ਨਹੀਂ ਹੈਗੇ। ਇਹ ਕਿੱਥੋਂ ਆਇਆ 23.5 ਕਿਲੋ?
ਜਨਤਾ ਦੇ ਪੈਸੇ
ਤੁਹਾਡਾ ਪੈਸਾ ਹੈ। ਤੁਹਾਡੇ ਬੱਚਿਆਂ ਦੇ ਹਿੱਸੇ ਦੀ ਪੜ੍ਹਾਈ ਖਾਂਦੇ ਆ ਤਾਂ ਇਹ ਸੋਨਾ ਬਣਦਾ। ਤੁਹਾਡੇ ਬਜ਼ੁਰਗਾਂ ਦੇ ਹਿੱਸੇ ਦੀ ਦਵਾਈ ਖਾਂਦੇ ਆ ਤਾਂ ਇਹ ਸੋਨਾ ਬਣਦਾ। ਦੁਕਾਨਦਾਰ ਖਾਂਦੇ ਆ, ਦੁਕਾਨਦਾਰ ਦੀ ਦੁਕਾਨਦਾਰੀ ਖਾਂਦੇ ਆ, ਵਪਾਰੀ ਖਾਂਦੇ ਆ, ਜਵਾਨੀ ਖਾ ਗਏ, ਕਿਸਾਨੀ ਖਾ ਗਏ, ਹਰ ਇੱਕ ਚੀਜ਼ ਖਾ ਗਏ।